ਪੰਜਾਬ ਸਰਕਾਰ ਨੇ ਗੁਰਦਾਸਪੁਰ ਵਾਸੀਆਂ ਨੂੰ ਦਿੱਤਾ ਇੱਕ ਖੂਬਸੂਰਤ ਤੋਹਫਾ, ਨਵੇਂ ਬਣੇ Swimming Pool ਦਾ ਕੀਤਾ ਉਦਘਾਟਨ। ਜ਼ਿਲ੍ਹਾ ਪ੍ਰਸ਼ਾਸਨ ਨੇ ਕਰਵਾਏ ਜ਼ਿਲ੍ਹਾ ਪੱਧਰੀ ਸਵਿਮਿੰਗ ਮੁਕਾਬਲੇ। ਚੇਅਰਮੈਨ ਰਮਨ ਬਹਿਲ ਅਤੇ DC ਗੁਰਦਾਸਪੁਰ ਦਲਵਿੰਦਰਜੀਤ ਸਿੰਘ ਨੇ ਜੇਤੂ ਖਿਡਾਰੀਆਂ ਨੂੰ ਵੰਡੇ ਇਨਾਮ। ਪੰਜਾਬ ਸਰਕਾਰ ਵੱਲੋਂ ਗੁਰਦਾਸਪੁਰ ਵਾਸੀਆਂ ਨੂੰ Swimming Pool ਦੇ ਰੂਪ ਵਿੱਚ ਇੱਕ ਹੋਰ ਖੂਬਸੂਰਤ ਤੋਹਫਾ ਦਿੱਤਾ ਹੈ। ਜਿਮਨੇਜ਼ੀਅਮ ਹਾਲ ਦੇ ਸਪੋਰਟਸ ਕੰਪਲੈਕਸ ਵਿੱਚ ਨਵੇਂ ਬਣੇ Swimming Pool ਦੇ ਉਦਘਾਟਨ ਮੌਕੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਰਮਨ ਬਹਿਲ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਸ ਮੌਕੇ ਜ਼ਿਲ੍ਹਾ ਪੱਧਰੀ ਸਵਿਮਿੰਗ ਮੁਕਾਬਲੇ ਵੀ ਕਰਵਾਏ ਗਏ ਅਤੇ ਇਸ ਮੌਕੇ ਜੇਤੂ ਰਹੇ ਖਿਡਾਰੀਆਂ ਨੂੰ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਚੇਅਰਮੈਨ ਰਮਨ ਬਹਿਲ ਵੱਲੋਂ ਇਨਾਮ ਵੀ ਵੰਡੇ ਗਏ।
ਯੋਗ ਦੀ ਵੀ ਲੋੜ ਆ ਔਰ ਜਿਸ ਵਕਤ ਇਹੋ ਜਿਹੇ ਲੋਕ ਬਾਕੀਆਂ ਨੂੰ ਮੋਟੀਵੇਟ ਕਰਨਗੇ ਤੇ ਮੈਂ ਸਮਝਦਾ ਵੀ ਉਸ ਦਲਦਲ ਤੋਂ ਅਸੀਂ ਲੋਕ ਬਚ ਸਕਾਂਗੇ। ਇਹ ਚੀਜ਼ ਬੱਚਿਆਂ ਦੀ ਐਨਰਜੀ ਨੂੰ ਇਸ ਪਾਸੇ ਲੈ ਕੇ ਜਾਣਾ, ਉਹਨਾਂ ਦੇ ਉਸ ਥਾਟ ਪ੍ਰੋਸੈਸ ਨੂੰ ਤੋੜ ਕੇ ਖੇਡਾਂ ਦੇ ਨਾਲ ਲਾਉਣਾ, ਇਹ ਇੱਕ ਬਹੁਤ ਜ਼ਰੂਰੀ ਗੱਲ ਸੀ। ਔਰ ਪਿਛਲੇ ਸਾਲਾਂ ਦੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਕੇ right from block level to state level ਬਹੁਤ ਵੱਡੇ ਬੱਚਿਆਂ ਨੂੰ ਖੇਡ ਮੈਦਾਨਾਂ ਦੇ ਵਿੱਚ ਲੈ ਕੇ ਆਏ ਆ। ਅੱਜ ਗੁਰਦਾਸਪੁਰ ਸ਼ਹਿਰ ਲਈ, ਗੁਰਦਾਸਪੁਰ ਇਲਾਕੇ ਲਈ ਇੱਕ ਹੋਰ ਤੋਹਫਾ, ਇੱਕ ਹੋਰ ਖੁਸ਼ਖਬਰੀ ਔਰ ਇੱਕ ਹੋਰ ਪਹਿਲ ਕਦਮੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ। ਸਾਡੇ ਸ਼ਹਿਰ ਦੇ ਵਿੱਚ Swimming Pool, ਜਿਹਨੂੰ ਤੈਰਾਕੀ ਪੂਲ ਕਹਿੰਦੇ ਆ, ਉਹਦੀ ਕਮੀ ਸੀਗੀ ਔਰ ਇਹ ਸਪੋਰਟਸ ਗੁਰਦਾਸਪੁਰ ਦੇ ਵਿੱਚ ਨਹੀਂ ਸੀਗੀ ਔਰ ਜਿੱਥੇ ਸੀਗੀ ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਸੀਗੀ ਤੇ ਲੋਕਾਂ ਨੂੰ ਉੱਥੇ ਪੈਸੇ ਦੇ ਕੇ ਆਪਣੇ ਬੱਚਿਆਂ ਨੂੰ ਇਹ ਸਪੋਰਟ ਵਾਸਤੇ, ਇਸ ਐਕਸਰਸਾਈਜ਼ ਵਾਸਤੇ ਭੇਜਣਾ ਪੈਂਦਾ ਸੀਗਾ। ਪਰ ਅੱਜ ਮੈਨੂੰ ਖੁਸ਼ੀ ਆ ਕਿ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਉਹਨਾਂ ਦੀ ਸਾਰੀ ਟੀਮ ਵੱਲੋਂ ਇਹ ਇੱਕ ਤੋਹਫਾ ਜਿਹੜਾ Swimming Pool ਦਾ ਗੁਰਦਾਸਪੁਰ ਨੂੰ ਦਿੱਤਾ ਗਿਆ। ਸਾਰਿਆਂ ਨਾਲੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਦਲਵਿੰਦਰਜੀਤ ਸਿੰਘ ਜੀ ਆਈਏਐਸ, ਜਿਹੜੇ ਸਾਡੇ ਡਿਪਟੀ ਕਮਿਸ਼ਨਰ ਨੇ, ਉਹਨਾਂ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਪਹਿਲ ਕਦਮੀ ਕਰਕੇ ਇਹਨੂੰ ਇਹਦੀ ਉਸਾਰੀ ਕਰਕੇ ਲੋਕਾਂ ਦੇ ਸਮਰਪਿਤ ਕੀਤਾ। ਉਹਦੇ ਨਾਲ ਹੀ ਮੈਂ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਡਾਕਟਰ ਹਰਜਿੰਦਰ ਸਿੰਘ ਜੀ, ਔਰ ਮੈਨੂੰ ਇਹ ਵੀ ਦੱਸਿਆ ਗਿਆ ਕਿ ਐਸਡੀਐਮ ਦੀਨਾਨਗਰ, ਇਹਨਾਂ ਦੋਵਾਂ ਨੇ ਪੂਰੀ ਤਨਦੇਹੀ ਦੇ ਨਾਲ ਇਸ ਪ੍ਰੋਜੈਕਟ ਦੇ ਵਿੱਚ ਆਪਣੀ ਜਾਨ ਲਾ ਕੇ ਇਸ ਪ੍ਰੋਜੈਕਟ ਨੂੰ ਹਰਜਿੰਦਰ ਜੀ ਕਾਮਯਾਬ ਕੀਤਾ। ਸੋ ਤੁਹਾਡਾ ਕੋਟ ਕੋਟ ਧੰਨਵਾਦ। ਔਰ ਦੂਸਰਾ, ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਆਹ ਜਿਹੜੀ ਸੁਵਿਧਾ, ਇਹ ਗੁਰਦਾਸਪੁਰ ਦਾ ਹਰ ਨਾਗਰਿਕ, ਹਰ ਬੱਚਾ, ਹਰ ਈਵਨ ਗਰੋਨ ਅਪ ਇਹਦਾ ਫਾਇਦਾ ਉਠਾ ਸਕੇਗਾ ਔਰ ਉਹਨੂੰ ਕੋਈ ਵੀ, ਸੈਣੀ ਸਾਹਿਬ ਔਰ ਡੀਐਸਓ ਸਾਹਿਬ, ਪੇਮੈਂਟ ਜਿਹੜੀ ਆ ਉਹ ਨਹੀਂ ਕਰਨੀ ਪਊਗੀ। ਸੋ ਬੱਚਿਆਂ ਨੂੰ ਇਸ ਖੇਡ ਦੇ ਨਾਲ ਜੋੜਨ ਵਾਸਤੇ, ਬੱਚਿਆਂ ਨੂੰ ਐਕਸਰਸਾਈਜ਼ ਵਾਸਤੇ ਇਹ ਇੱਕ ਬਹੁਤ ਵਧੀਆ ਸੁਵਿਧਾ ਜਿਹੜੀ ਆ ਮਿਲੀ ਆ। ਅੱਜ ਉਚੇਚੇ ਤੌਰ ਤੇ ਮੈਂ ਮੇਰੇ ਨਾਲ ਸਾਡੇ ਐਨ ਆਰ ਆਈ ਪੰਨੂ ਸਾਹਿਬ ਆਏ ਨੇ, ਅ, ਉਹਨਾਂ ਨੇ ਵੀ ਅ, ਬਹੁਤ ਸਾਰਾ ਯੋਗਦਾਨ ਇਹਦੇ ਵਿੱਚ ਪਾਇਆ। ਔਰ ਸਭ ਤੋਂ ਵੱਡੀ ਗੱਲ ਪੰਨੂ ਸਾਹਿਬ ਦੀ ਮੈਨੂੰ ਚੰਗੀ ਲੱਗੀ ਆ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਉਹ ਦਾਸਤਾਂ ਅੱਜ ਇਲਾਕੇ ਦੇ ਵਿੱਚ ਉਜਾਗਰ ਕੀਤੀ ਆ। ਉਹ ਆਪ ਇੱਕ ਬਦਕਿਸਮਤੀ ਦੇ ਨਾਲ ਕੁਝ ਹਾਲਾਤਾਂ ਕਰਕੇ ਐਡਿਕਸ਼ਨ ਦੇ ਵਿੱਚ ਪੈ ਗਏ ਸੀਗੇ ਔਰ ਤੇਰਾਂ ਸਾਲ ਦੀ ਐਡਿਕਸ਼ਨ ਤੋਂ ਬਾਅਦ ਨਿਕਲਣ ਤੋਂ ਬਾਅਦ ਅੱਜ ਪੰਨੂ ਸਾਹਿਬ ਨੇ ਆਪਣੇ ਉਹ ਦਰਦਨਾਕ ਜਿਹੜੀ ਜ਼ਿੰਦਗੀ ਦੇ ਲਮਹੇ ਨੇ, ਉਹ ਲੋਕਾਂ ਦੇ ਨਾਲ ਸਾਂਝੇ ਕੀਤੇ ਨੇ ਔਰ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿਸ ਮੁਸ਼ਕਲ 'ਚ, ਜਿਸ ਇੱਲਤ 'ਚ ਮੈਂ ਫਸਿਆ ਸੀਗਾ, ਬੱਚਿਓ ਤੁਸੀਂ ਨਾ ਫਸਿਓ। ਆਪਣੇ ਤਜਰਬੇ ਤੋਂ ਉਹਨਾਂ ਨੇ ਬੱਚਿਆਂ ਨੂੰ ਪ੍ਰੇਰਨਾ ਦਿੱਤੀ ਆ ਕਿ ਆਹ ਆਹ ਚਿੰਨ੍ਹ ਸੀਗੇ ਜਿਨ੍ਹਾਂ ਕਰਕੇ ਮੈਂ ਇਸ ਅ, ਮੁਸੀਬਤ 'ਚ ਆਇਆ ਸੀ, ਉਹ ਤੋਂ ਤੁਸੀਂ ਵਾਂਝਿਆ ਰੱਖਿਓ ਆਪਣੇ ਆਪ ਨੂੰ। ਸੋ ਬਹੁਤ ਚੰਗਾ ਲੱਗਾ ਪੰਨੂ ਸਾਹਿਬ, ਇਲਾਕੇ ਵੱਲੋਂ ਤੁਹਾਡਾ ਵੀ ਧੰਨਵਾਦ ਵੀ ਤੁਸੀਂ ਇੱਕ ਬਹੁਤ ਮੋਟੀਵੇਟਡ ਸਪਿਰਿਟ ਦੇ ਨਾਲ ਸਾਡੇ ਇਲਾਕੇ ਨੂੰ ਅ, ਅੱਜ ਅ, ਲਾਮਬੱਧ ਵੀ ਕੀਤਾ ਔਰ ਅ, ਉਹਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਵੀ ਕੀਤੀ ਆ। ਸੋ ਮੈਨੂੰ ਚੰਗਾ ਲੱਗਾ। ਭਗਵੰਤ ਮਾਨ ਜੀ ਦੀ ਸੋਚ ਹਮੇਸ਼ਾ ਖੇਡਾਂ ਨੂੰ ਪ੍ਰੋਤਸਾਹਿਤ ਕਰਨ ਦੀ ਰਹੀ ਆ ਔਰ ਪਿਛਲੇ ਤਿੰਨ ਸਾਲ ਤੋਂ ਖੇਡਾਂ ਵਤਨ ਪੰਜਾਬ ਦੀਆਂ ਚਲਾ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਖੇਡ ਮੈਦਾਨਾਂ 'ਚ ਲੈ ਕੇ ਜਾਇਆ ਜਾ ਰਿਹਾ ਔਰ ਜਿੱਥੇ ਇਹ ਜਿਹੜੀ ਖੇਡ ਆ ਨਸ਼ੇ ਦੇ ਵਿਰੁੱਧ ਵੀ ਇੱਕ ਆਪਣਾ ਰੋਲ ਅਦਾ ਕਰੂਗੀ, ਉਹਦੇ ਨਾਲ ਨਾਲ ਜਿਹੜਾ ਗੁਰਦਾਸਪੁਰ ਦੇ ਇਲਾਕਾ ਇੱਕ ਸੁਵਿਧਾ ਲਈ ਵਾਂਝਾ ਸੀਗਾ, ਅੱਜ ਉਹ ਪੂਰੀ ਹੋਈ ਆ। ਸੋ ਇੱਕ ਵਾਰੀ ਫੇਰ ਬਹੁਤ ਨਾ ਕਹਿੰਦਾ ਹੋਇਆ, ਤੁਸੀਂ ਇਹ ਦ੍ਰਿਸ਼ ਸਵਿਮਿੰਗ ਪੂਲ ਦਾ ਦੇਖ ਰਹੇ ਹੋ। ਸੋ ਮੈਂ ਗੁਰਦਾਸਪੁਰ ਇਲਾਕਾ ਵਾਸੀਆਂ ਨੂੰ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ ਲੈ ਕੇ ਆਓ। ਫੇਰ ਦੁਹਰਾ ਰਿਹਾ ਕਿ ਇੱਥੇ ਸਵਿਮਿੰਗ ਵਾਸਤੇ ਟਾਈਮ ਫਿਕਸ ਨੇ, ਬॉयਜ਼ ਔਰ ਗਰਲਸ ਦਾ ਅਲੱਗ ਆ। ਆਪਣੀ ਸੇਫਟੀ ਦਾ ਧਿਆਨ ਰੱਖਦੇ ਹੋਏ ਬਗੈਰ ਕਿਸੇ ਫੀਸ ਤੋਂ ਇਹ ਸੁਵਿਧਾ ਜਿਹੜੀ ਹੈ ਦਿੱਤੀ ਜਾ ਰਹੀ ਆ। ਔਰ ਡਿਸਟ੍ਰਿਕਟ ਸਪੋਰਟਸ ਆਫੀਸਰ ਸਾਹਿਬ, ਤੁਹਾਡਾ ਵੀ ਧੰਨਵਾਦ, ਤੁਹਾਡੀ ਟੀਮ ਦਾ। ਸੈਣੀ ਸਾਹਿਬ, ਤੁਸੀਂ ਇਹਨੂੰ ਹੋਰ ਬੱਚਿਆਂ 'ਚ ਪ੍ਰਚਲਿਤ ਕਰੋ ਤਾਂ ਕਿ ਬੱਚੇ ਇਹਦਾ ਫਾਇਦਾ ਉਠਾ ਸਕਣ। ਇਹਨਾਂ ਸ਼ਬਦਾਂ ਦੇ ਨਾਲ ਇਜਾਜ਼ਤ ਲੈਂਦਾ। Thank you very much.